ਪੰਜਾਬ ਦੇ।
ਨੇ ਦਿੱਤਾ ਮੈਂ ਕਿ ਅੱਜ ਬੜਾ ਖੁਸ਼ੀਆਂ ਦਾ ਦਿਨ ਹੈ, ਬੜਾ ਭਾਗਾਂ ਦਾ ਦਿਨ ਹੈ ਕਿ ਮੈਂ ਆਪਣੀ ਬੇਟੀ ਦੀ ਸ਼ਾਦੀ ਕਰਨ ਜਾ ਰਿਹਾ, ਕੰਨਿਆਦਾਨ ਕਰਨ ਜਾ ਰਿਹਾ ਔਰ ਮੇਰੇ ਸਾਰੇ ਭਰਾ, ਮੇਰੇ ਸਾਥੀ ਆਏ ਨੇ ਅੱਜ। ਇਹਨਾਂ ਦੇ ਆਸ਼ੀਰਵਾਦ ਨਾਲ ਆਪਾਂ ਬੇਟੀ ਨੂੰ ਵਧਾਈ ਦੇਵਾਂਗੇ ਔਰ ਤੁਸੀਂ ਵੀ ਆਸ਼ੀਰਵਾਦ ਦੇਵੋ।
ਮੁੱਖ ਮੰਤਰੀ ਸਾਹਿਬ ਵੀ ਆ ਰਹੇ?
ਹਾਂਜੀ ਹਾਂਜੀ।
ਸਿਰਫ ਜਿਵੇਂ ਕਹਿੰਦੇ ਦੋ ਦੋ ਪਰਿਵਾਰ ਮਿਲੇ ਹੈ, ਉਹਦੀ ਬਹੁਤ ਖੁਸ਼ੀ ਹੈ। ਕੋਈ ਸਾਨੂੰ ਇੱਕ ਚਾਅ ਹੈਗਾ ਹੈ ਕਿ ਵਿਆਹ ਦਾ ਹਰੇਕ ਪਰਿਵਾਰ ਦੇ ਹਰੇਕ ਮੈਂਬਰ ਨੂੰ ਚਾਅ ਹੈ ਤੇ ਦੋਨਾਂ ਦੀ ਖੁਸ਼ੀ ਬਹੁਤ ਜ਼ਿਆਦਾ ਹੈ।
ਕੀ ਮੁੱਖ ਮੰਤਰੀ ਸਾਹਿਬ ਆ ਰਹੇ ਜੀ?
ਹਾਂਜੀ, ਆ ਰਹੇ ਜੀ।
ਗੁਰਦੁਆਰੇ 'ਚ ਵੀ ਆ ਰਹੇ ਨੇ?
ਨਹੀਂ, ਗੁਰਦੁਆਰੇ ਨਹੀਂ ਆ ਰਹੇ, ਸਿਰਫ ਪੈਲਸ।
ਬਾਈ ਜੀ, ਮੈਂ ਤੁਸੀਂ ਸਾਰੇ ਬਲੇਸਿੰਗ ਦਿਓ ਬਾਈ ਜੀ, ਤੁਹਾਡੇ ਸਾਰਿਆਂ ਦਾ ਆਸ਼ੀਰਵਾਦ ਆਸ਼ੀਰਵਾਦ ਦਿਓ ਬਾਈ ਜੀ।
ਭਾਜੀ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਵਾ?
ਜੀ ਭਾਜੀ ਭਾਜੀ ਤੁਹਾਨੂੰ ਮੈਂ ਖੁੱਲਾ ਮੌਕਾ ਦੇਵਾਂਗਾ।
ਮੈਂ ਮੇਰਾ ਨਾਮ ਸਾਹਿਲ ਸ਼ਰਮਾ ਹੈ ਜੀ। ਲਵਿਸ਼ ਨਾਲ ਮੇਰਾ ਨਾਮ ਸਾਹਿਲ ਸ਼ਰਮਾ ਹੈ ਜੀ। ਉਹ ਲਵਿਸ਼ ਨਾਲ ਮੇਰਾ ਬਹੁਤ ਪੁਰਾਣਾ ਸਾਡਾ ਮਿੱਤਰ ਹੈ, ਸਾਡਾ ਭਰਾ ਹੀ ਹੈ, ਦੋਸਤ ਵੀ ਨਹੀਂ ਹੈਗਾ, ਸਾਡਾ ਫੈਮਿਲੀ ਰਿਲੇਸ਼ਨ ਹੈ। ਤੇ ਅੱਜ ਉਹਦੇ ਵਿਆਹ ਤੇ ਆਏ ਆ, ਸਾਨੂੰ ਬੜਾ ਚਾਅ ਆ। ਮੈਂ ਸਿਰਫ ਜੁੱਤੀ ਦਾ ਪੱਖ ਕਹਿਣਾ ਆਇਆ ਸੀ ਵੀ ਅਸੀਂ ਵੀ ਪ੍ਰਪੇਅਰ ਆ, ਅਸੀਂ ਜੁੱਤੀਆਂ ਦੋ ਲੈ ਕੇ ਆਏ ਆ। ਕੋਈ ਗੱਲ ਨਹੀਂ, ਜੇ ਉਹ ਲੈ ਗਏ ਤਾਂ ਉਹ ਰੱਖ ਸਕਦੇ ਨੇ, ਸਾਡੇ ਕੋਲ ਦੂਸਰੀ ਹੈਗੀ ਆ। ਕੋਈ ਗੱਲ ਨਹੀਂ ਜੀ, ਅਸੀਂ ਜੁੱਤੀਆਂ ਹੀ ਦੋ ਲਿਆਏ ਆ, ਦੂਜੀ ਵੀ ਜੇ ਚੱਕ ਲਈ ਕੋਈ ਗੱਲ ਨਹੀਂ, ਉਹਦੇ ਭਰਾ ਇੰਨੇ ਨੇ, ਜੁੱਤੀਆਂ ਬਹੁਤ ਨੇ।
ਪਰ ਪਰੰਪਰਾ ਬਣੀ ਹੈ ਸਗਨਾਂ ਦੀ।
ਕੋਈ ਗੱਲ ਨਹੀਂ, ਉਹ ਤਾਂ ਚਲੋ ਜੀ ਹਾਸਾ ਮਖੌਲ ਕਰਦੇ ਆ, ਜੋ ਪਰੰਪਰਾ ਹੈਗੀ ਆ, ਉਹ ਤਾਂ ਨਿਭਾਈ ਜਾਊਗੀ। Thank you, thank you.